ਰੋਕਣਾ ਆ। ਇਹ ਤੇਈ ਤਰੀਕ ਨੂੰ ਸ਼ਾਇਦ ਉੱਥੇ ਵਿਆਹ ਹੋਣਾ ਆ ਤੇ ਆਪਾਂ ਨੂੰ ਹੁਣ ਕਈ ਤਰ੍ਹਾਂ ਦੀਆਂ ਸਟੋਰੀਆਂ ਮਿਲ ਰਹੀਆਂ। ਉਹ ਜਿਹੜਾ ਓਨਰ ਆ, ਉਹਦਾ ਨਾਮ ਹੈਗਾ ਸੁੱਖੀ ਰਾਏ। ਉਹਦੀ ਵੀ ਫੋਨ ਤੇ ਸਾਡੇ ਨਾਲ ਗੱਲ ਹੋਈ। ਉਹਨੇ ਹੋਰ ਚੰਦ ਚਾੜਤਾ। ਉਹਨੇ ਫੋਨ ਕੀਤਾ ਜਦੋਂ ਤੇ ਉਹ ਕਹਿੰਦਾ ਕਿ ਤੁਸੀਂ ਇੱਥੇ ਮੇਰੀ ਪ੍ਰਾਪਰਟੀ ਤੇ ਆਏ ਆ, ਕਹਿੰਦੇ ਕਿ ਤੁਸੀਂ ਕੀ ਕਰਨ ਡਏ ਹੋ ਇੱਥੇ? ਮੈਂ ਕਿਹਾ ਅਸੀਂ ਇੱਥੇ ਸਿਰਫ ਚੈੱਕ ਕਰਨ ਆਏ ਆ ਕਿ ਇੱਥੇ ਸ਼ਾਦੀ ਤੁਹਾਡੇ ਹੋਟਲ 'ਚ ਹੋ ਰਹੀ ਆ ਤੇ ਹੋਟਲ ਦੇ ਵਿੱਚ ਇੱਥੇ ਸ਼ਰਾਬ ਮ- ਮਾਸ ਤੇ ਤੰਬਾਕੂ ਚੱਲ ਰਿਹਾ, ਇੱਥੇ ਗੁਰੂ ਗ੍ਰੰਥ ਸਾਹਿਬ ਨਹੀਂ ਆ ਸਕਦੇ। ਕਹਿੰਦਾ ਨਹੀਂ, ਇਹ ਹੋ ਸਕਦਾ ਉਹ ਆਉਣਗੇ, ਇੱਥੇ ਹੋਊਗਾ ਵਿਆਹ। ਉਹ ਕਹਿੰਦਾ ਕਿ ਮੇਰੇ ਘਰ ਬਾਬਾ ਪਿਆ। ਉਹਨੂੰ ਨਹੀਂ ਪਤਾ ਕਿੱਦਾਂ ਮਹਾਰਾਜ ਸਤਿਕਾਰ। ਕਹਿੰਦਾ ਮੇਰੇ ਘਰ ਬਾਬਾ ਪਿਆ ਤੇ ਘਰ ਦੇ ਵਿੱਚ ਮੇਰੇ ਬਾਰ ਆ ਤੇ ਕਿੰਨੇ ਮਿਲੀਅਨ ਡਾਲਰ ਦਾ ਮੇਰਾ ਘਰ ਆ। ਮੈਂ ਕਿਹਾ ਤੇਰੇ ਕੋਲ ਜੇ ਦੋ ਕੋਟੀਆਂ ਹੁਣ ਵੱਧ ਆ ਗਈਆਂ ਨਾ, ਤੂੰ ਇਹ ਨਾ ਸਮਝ ਕਿ ਹੁਣ ਤੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ, you own Guru Granth Sahib. Guru Granth Sahib Ji is not your possession. ਇਹ ਤੇਰੀ ਕੋਈ ਮਲਕੀਅਤ ਨਹੀਂ। ਤੇ ਕਹਿੰਦਾ ਮੇਰੇ ਘਰੋਂ ਤੁਸੀਂ ਹੁਣ ਕੱਢ ਕੇ ਲਿਆਵਾਂਗੇ। ਮੈਂ ਕਿਹਾ ਪੰਥ ਨੂੰ ਟੈਸਟ ਨਾ ਕਰ। ਮੈਂ ਕਿਹਾ don't test the Panth. ਮੈਂ ਕਿਹਾ we're not trying to tell you, but you should not have Guru Granth Sahib Ji in your house. Guru Granth Sahib ji ਤੇਰੇ ਘਰ ਵਿੱਚ ਨਹੀਂ ਹੋਣੇ ਚਾਹੀਦੇ। ਮੈਂ ਕਿਹਾ ਉਹ ਵੀ ਗਲਤ, ਤੇ ਜੇ ਦੋ ਇੱਥੇ ਹੋਟਲ 'ਚ ਹੋ ਰਿਹਾ ਉਹ ਵੀ ਗਲਤ। ਤੇ ਮੈਂ ਕਿਹਾ ਕਿ ਹੁਣ ਮੈਂ ਕਿਹਾ ਜਿਹੜੀ ਤੂੰ ਗੋਡੀਆਂ ਦੀ ਗੱਲ ਕਰਦਾ ਨਾ ਤੇ ਬਾਣੀ ਆਪਾਂ ਐਜੂਕੇਸ਼ਨ ਤੋਂ ਅੱਗੇ ਸੱਖਣੇ ਆ, ਅਸੀਂ ਧਰਮ ਤੋਂ ਸੱਖਣੇ ਆ, ਇਸ ਕਰਕੇ ਤੁਸੀਂ ਇਹ ਬੱਚੇ ਵਿਚਾਰ ਕਰਦੇ ਆ। ਮੈਂ ਕਿਹਾ ਮਹਾਰਾਜ ਦੀ ਬਾਣੀ ਕਹਿੰਦੀ ਆ, ਨਜ਼ਰ ਪੁੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਸਕਿੰਟਾਂ ਦੇ ਵਿੱਚ ਹੀ ਜਾ ਕੇ ਐਡੇ ਐਡੇ ਧਨੀ ਵਾਲੇ ਆ ਮੁੜ ਕੇ ਸਿ- ਮਿੱਟੀ ਦੇ ਵਿੱਚ ਮਿਲਾ ਦਿੰਦਾ ਮਹਾਰਾਜ, ਜਿਹਦੀ ਨਜ਼ਰ ਪੁੱਠੀ। ਮੈਂ ਕਿਹਾ ਮਹਾਰਾਜ ਨੂੰ ਪਿੱਠ ਨਾ ਦਿਖਾਓ। ਮੈਂ ਉਹ ਲੜਕੇ ਨੂੰ ਵੀ ਇਹੀ ਗੱਲ ਕਹੀ ਸੀ। ਮੈਂ ਕਿਹਾ keep your face toward Guru Granth Sahib Ji, don't turn your back on him. ਮੈਂ ਕਿਹਾ ਜਿਹੜੇ ਬੈਕ ਕਰ ਲੈਂਦੇ ਆ, ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੇ ਵਿਚਾਰਿਆ। ਇਹ ਮੈਂ ਕਿਹਾ ਤੁਹਾਨੂੰ ਅਕਲ ਨਹੀਂ ਦਿੱਤੀ ਕਿਸੇ ਨੇ ਕਿ ਆਪਾਂ ਗੁਰੂ ਨੂੰ ਪਿੱਠ ਨਹੀਂ ਦਿਖਾਉਣੀ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਵਾਸਤੇ ਵਰਤਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਗੁਰੂ ਪਿਆਰੇ ਸਾਹਿਬ ਦੀ ਬੇਨਤੀ ਇੰਨੀ ਆ, ਜੇ ਤਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਜਾ ਕੇ ਜਦੋਂ ਦੁੱਖ ਆਉਂਦਾ, ਹੁਣ ਮੈਨੂੰ ਪਤਾ ਕਿ ਮੇਰੀ ਵਾਈਫ ਉਹਦੀ ਫਰੈਂਡ ਆ, ਉਹਨੂੰ ਕੈਂਸਰ ਹੋ ਗਿਆ ਵਿਚਾਰੀ ਨੂੰ। ਉਹ ਕਦੇ ਰੱਬ ਦਾ ਨਾਂ ਨਹੀਂ ਲੈਂਦੀ ਸੀ, ਕਦੇ ਰੱਬ ਦਾ ਨਾਂ ਨਹੀਂ ਲਿਆ ਸੀਗਾ। ਉਹ ਕਹਿੰਦੀ ਮੈਨੂੰ ਹੁਣ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਬੈਰਾਗ ਹੀ ਆਈ ਜਾਂਦਾ। ਕਹਿੰਦੀ ਰੱਬ ਦੇ ਨਾਂ ਤੋਂ ਬਗੈਰ ਛੁਟਕਾਰਾ ਹੈ ਨਹੀਂ। ਇਹ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਆਪਾਂ ਸੁਖੀ ਆ ਨਾ, ਜੇ ਦੁੱਖ ਸਰੀਰ ਨੂੰ ਲੱਗਾ ਕੋਈ ਨਹੀਂ, ਤੇ ਰੱਬ ਦਾ ਨਾਂ ਜਪ ਲਈਏ, ਰੱਬ ਦੇ ਨਾਲ ਜੁੜ ਜਾਈਏ, ਕਿਉਂਕਿ ਇਸ ਵੇਲੇ ਹੀ ਦੇਖ ਸੱਤ ਸਮੁੰਦਰ ਪਾਰ ਕੇ ਆਪਾਂ ਸਭ ਕੁਝ ਗਵਾਈ ਜਾ ਰਹੇ ਹਾਂ। ਤੇ ਇਹ ਸਾਜ਼ਿਸ਼ ਅਧੀਨ ਸਾਡੇ ਜਿਹੜੇ ਸਤਿਕਾਰ ਆ ਗੁਰੂ ਗ੍ਰੰਥ ਸਾਹਿਬ ਦੇ ਦਿਨੋਂ ਦਿਨ ਘਟਾਉਣ ਦੀ ਕੋਸ਼ਿਸ਼ ਕਰ ਰਹੇ ਆ, ਲੇਕਿਨ ਇਹ ਹਮਲਾ ਹੁਣ ਸਾਨੂੰ ਇਕੱਠੇ ਹੋ ਕੇ ਇੱਕ ਮੁੱਠ ਹੋ ਕੇ ਮਾਰਨਾ ਪੈਣਾ। ਸੋ ਗੁਰੂ ਗ੍ਰੰਥ ਸਾਹਿਬ ਬੇਨਤੀ ਆ ਹੁਣ ਆਪਣਾ ਆਪਣਾ ਫਰਜ਼ ਪਛਾਣਨਾ। ਇੱਥੇ ਮੂਵੀ ਲੱਗਣ ਲੱਗੀ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਤੇ, ਉਹ ਲਾਉਣ ਲੱਗੇ ਸੀ ਮੂਵੀ ਆ, ਸਟ੍ਰਾਬੇਰੀ ਦਾ ਬਣੇ ਜਿਹੜਾ ਸੈਂਟਰ ਆ, ਤੇ ਅਸੀਂ ਤੀਹ ਜਣੇ ਗਏ ਰੋਕਣ ਵਾਸਤੇ। ਤੈਨੂੰ ਉਹ ਮੈਨੇਜਰ ਕਹਿਣ ਲੱਗਾ, ਕਹਿੰਦਾ ਕਿ ਤੁਸੀਂ ਤੀਹ ਜਣੇ ਆਏ ਆ ਤੇ ਤੁਹਾਡੇ ਇੰਨੇ ਜਾਣੇ ਨਾਲ ਮੂਵੀ ਨਹੀਂ ਰੁਕਣੀ, ਇੱਥੇ ਗਿਣਤੀ ਵਧਾ ਦੋਗੇ ਤੇ ਸ਼ਾਇਦ ਰੁਕ ਜਵੇ। ਸਾਰੇ ਸਿੰਘ ਇੱਥੇ ਵੀ ਵਿੱਚ ਖੜੇ ਆ, ਸਾਰੇ ਸਿੰਘ ਆਪਾਂ ਸਾਰੇ ਇਕੱਠੇ ਗਏ ਸੀ। ਸਾਰੇ ਸਿੰਘਾਂ ਨੇ ਫੋਨ ਕਰਨੇ ਸ਼ੁਰੂ ਕਰਤੇ ਭਾਈ ਸਾਹਿਬ, ਅੱਧੇ ਘੰਟੇ ਦੇ ਵਿੱਚ ਉੱਥੇ ਗੱਡੀ ਤੇ ਗੱਡੀ ਚੜ੍ਹ ਗਈ ਸੀ। ਜਿਨ੍ਹਾਂ ਨੂੰ ਪੰਥ ਦਾ ਦਰਦ ਆ, ਜਿਨ੍ਹਾਂ ਨੂੰ ਪੰਥ ਦੇ ਨਾਲ ਪਿਆਰ ਆ, ਉੱਥੇ ਗੱਡੀ ਤੇ ਗੱਡੀ ਚੜ੍ਹ ਗਏ, ਉੱਥੇ ਡੀਜੇ ਮੰਗਾ ਲਏ, ਉੱਥੇ ਰੌਣਕ ਲੱਗ ਗਈ, ਉੱਥੇ ਸਪੀਕਰ ਸਿਸਟਮ ਲੱਗ ਗਏ, ਉਹਨਾਂ ਨੂੰ ਮੂਵੀ ਬੰਦ ਕਰਨੀ ਪਈ। ਉਹ ਸੀ ਮੂਵੀ ਦੀ ਗੱਲ, ਇਹ ਆ ਸਾਡੇ ਇਸ਼ਟ ਦੀ ਗੱਲ, ਇਹ ਆ ਗੁਰੂ ਗ੍ਰੰਥ ਸਾਹਿਬ ਦੀ ਗੱਲ। ਇਹਨਾਂ ਵਾਸਤੇ ਅਸੀਂ ਕੀ ਕਰਨ ਨੂੰ ਤਿਆਰ ਆ? ਗੁਰੂ ਗ੍ਰੰਥ ਸਾਹਿਬ ਦੇ ਜੇ ਤਾਂ ਆਪਾਂ ਘਰ ਜਾ ਕੇ ਛੁੱਟੀ ਕਰਨੀ ਪਵੇ, ਕਰਨੀ ਪੈਣੀ ਆ ਉਦਣ। ਇਹ ਨਹੀਂ ਕਿ ਉਹਨਾਂ ਫਲਾਣੇ ਨੇ ਕਰਨਾ। ਅਸੀਂ ਤੁਹਾਨੂੰ ਅਸੀਂ ਪਿਆਰ ਬੜਾ ਕਰਦੇ ਸਾਰੇ ਗੁਰੂ ਗ੍ਰੰਥ ਸਾਹਿਬ ਨਾਲ, ਲੇਕਿਨ ਟਾਈਮ ਸਾਡੇ ਕੋਲ ਕਿਸੇ ਕੋਲ ਨਹੀਂ। ਲੇਕਿਨ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਕੱਢਣਾ ਹੀ ਪੈਣਾ। ਹੁਣ ਸਾਨੂੰ ਇਹ ਮੁਹਿੰਮ ਚਲਾਉਣੀ ਪੈਣੀ ਆ। ਇਹ ਇਕੱਲੇ ਕਿਸੇ ਇੱਕ ਬੰਦੇ ਦਾ ਨਹੀਂ। ਮੈਂ ਉਹਨੂੰ ਦੱਸਿਆ, ਮੈਂ ਇੱਥੇ ਸਿਰਫ ਸੁਨੇਹਾ ਦੇਣ ਆਇਆ, ਮੈਂ ਕੋਈ ਪੰਥ ਨਹੀਂਗਾ। ਇਹ ਪੰਥ ਨੇ ਅੱਜ ਫੈਸਲਾ ਕਰਨਾ। ਮੈਂ ਕਿਹਾ ਪੰਥ ਦੇ ਸਾਹਮਣੇ ਮੈਂ ਸਾਰੀ ਗੱਲ ਰੱਖ ਦੇਣੀ ਆ ਤੇ ਪੰਥ ਨੇ ਦੱਸਣਾ ਅਸੀਂ ਹੁਣ ਕੀ ਕਰਨਾ, ਅਸੀਂ ਉਹਨੂੰ ਰੋਕਣਾ ਆ ਤੇ ਜਾਂ ਉਹਨਾਂ ਨੂੰ ਕਰਨ ਦੇਣਾ ਉੱਥੇ। ਇਹ ਪੰਥ ਫੈਸਲਾ ਕਰੂ। ਜੋ ਪੰਥ ਫੈਸਲਾ ਕਰਤਾ, ਉਹ ਤੋਂ ਅਸੀਂ ਕਦੇ ਪਿੱਛੇ ਮੁੜਨਾ ਨਹੀਂਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਅੱਜ ਉਹ ਫੈਸਲਾ ਲੈਣਾ ਆ ਕਿ ਆਪਾਂ ਕਰਨਾ ਕੀ ਆ। ਸੋ ਮੈਂ ਸਾਰਿਆਂ ਹੱਥ ਖੜੇ ਕਰਾਉਣੇ ਗੁਰੂ ਪਿਆਰੀ ਬਾ- ਬੇ- ਬੇ- ਆਪਣੇ ਸਾਧ ਸੰਗਤ ਜੀ, ਤੇ ਆਪਾਂ ਇੱਕ ਇਹ ਨਹੀਂ ਗੱਲਾਂ ਕਰਨਾ, ਆਪਣਾ ਹੀ ਫਰਜ਼ ਕਰਨਾ। ਜਿੱਦਾਂ ਮੈਂ ਕਿਹਾ ਜੀ, ਅਹ ਉਹਦੇ ਵਿੱਚ ਦੂਜੇ ਪਾਇਆ ਸੀ, ਮੈਂ ਜਿਹੜਾ ਮੈਸੇਜ ਪਾਇਆ ਸੀਗਾ, ਘੱਟੋ ਘੱਟ ਜਿੰਨੇ ਆਪਣੇ ਕਲੋਜ਼ ਰਿਸ਼ਤੇਦਾਰ, ਦੋਸਤ, ਮਿੱਤਰ ਆ, ਸਾਰਿਆਂ ਨੂੰ ਆਪ ਫੋਨ ਕਰਕੇ ਤੇ ਮੈਸੇਜ ਨਹੀਂ ਇਕੱਲਾ ਦੇਣਾ, ਉਹਨਾਂ ਨੂੰ ਗੱਲ ਕਰਨੀ ਆ ਕਿ ਗੁਰੂ ਗ੍ਰੰਥ ਸਾਹਿਬ ਸਾਡੇ ਇਸ਼ਟ ਆ। ਇਹ ਸਾਡੀ ਹੋਣ ਦਾ ਮਤਲਬ ਆ ਕਿ ਅਸੀਂ ਜੇ ਆਪਣੀ ਆਉਣ ਵਾਲੀਆਂ ਪਨੀਰੀਆਂ ਨੂੰ ਤੇ ਗੁਰੂ ਗ੍ਰੰਥ ਸਾਹਿਬ ਦੇ ਮਾਰੇ ਸਤਿਕਾਰ ਨੂੰ ਹਮੇਸ਼ਾ ਵਾਸਤੇ ਬਰਕਰਾਰ ਰੱਖਣਾ, ਤੇ ਹੁਣ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਉੱਥੇ ਭੀੜਾਂ ਘੱਤ ਕੇ ਉਧਰੋਂ ਸ਼ਾਦੀ ਦਾ ਵਿਆਹ ਆਨੰਦ ਕਾਰਜ ਦਾ ਹੋਣ ਨਹੀਂ ਦੇਣਾ। ਉਹ ਜੇ ਉੱਥੇ ਮਹਾਰਾਜ ਸਰੂਪ ਲੈ ਕੇ ਜਾਣਗੇ, ਆਪਾਂ ਸਰੂਪ ਅੰਦਰ ਜਾਣ ਨਹੀਂ ਦੇਣੇ। ਸੋ ਇਹ ਆਪਾਂ ਬਚਨ ਕਰਨਾ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਜੈਕਾਰਾ ਲਾਉਣਾ ਤੇ ਆਪਾਂ ਬਾਹਾਂ ਖੜੀਆਂ ਕਰਕੇ ਇਹਦੀ ਪ੍ਰਵਾਨਗੀ ਦੇਣੀ ਆ ਤੇ ਆਪਣਾ ਆਪਣਾ ਬਚਨ ਬੰਦ ਕਰਕੇ। ਦੇਖੋ ਜੀ, ਕਿਸੇ ਨੂੰ ਬਹੁਤ ਹੱਥ ਦੀ ਕੋਈ ਮੁਸ਼ਕਲ ਆ, ਆਪਾਂ ਉਹਨਾਂ ਨੂੰ ਕਹਿੰਦੇ ਨਹੀਂ, ਲੇਕਿਨ ਤੁਸੀਂ ਆਪਣਾ ਫਰਜ਼ ਉਹ ਜਿਹੜੇ ਆ ਸਕਦੇ ਆ, ਉਹਨਾਂ ਨੂੰ ਜ਼ਰੂਰ ਪ੍ਰੇਰਨਾ ਆ ਕਿ ਉੱਥੇ ਪਹੁੰਚਣ। ਇਹ ਕਾਫਲਾ ਜਿਹੜਾ ਸਾਡਾ, ਇਹ ਦਿਨੋਂ ਦਿਨ ਇੱਦਾਂ ਚੱਲਣਾ ਚਾਹੀਦਾ। ਤੇ ਅਸੀਂ ਜਿਹੜੇ ਗਰੁੱਪ ਬਣਾਏ ਆ, ਆਪਾਂ ਉਹਦੇ ਵਿੱਚ ਨਾਂ ਪਾਈਏ, ਤੁਹਾਨੂੰ ਜਿਹੜਾ ਮੈਸੇਜ ਇਕੱਠਾ ਸਾਰਿਆਂ ਨੂੰ ਆ ਜਾਇਆ ਕਰੇ। ਸੋ ਉਹਦੇ ਵਿੱਚ ਆਪਣਾ ਹੁਣ ਸਾਰਿਆਂ ਦਾ ਫਰਜ਼ ਬਣਦਾ, ਆਪਾਂ ਚੱਲੀਏ ਗਾਂਹ ਨੂੰ ਹੋ ਕੇ। ਤੇ ਹੁਣ ਮੈਂ ਜੈਕਾਰਾ ਗਜਾਊਂਗਾ ਤੇ ਆਪ ਬਾਹਾਂ ਖੜੀਆਂ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ ਇਹਦੀ ਪ੍ਰਵਾਨਗੀ ਦੇਣੀ ਆ। ਬੋਲੇ ਸੋ ਨਿਹਾਲ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਸਾਡੇ ਵਿੱਚ ਏਕਤਾ, ਇਤਫਾਕ ਤੇ ਪਿਆਰ ਬਖਸ਼ਿਸ਼ ਕਰੇ, ਕਿਉਂਕਿ ਸਹਿ ਸਿਆਣਪ ਲਿਆ ਨਾ ਜਾਈਏ, ਐਸਾ ਗੁਰ ਵਡਭਾਗੀ ਪਾਈਏ। ਆਪਣੇ ਜੋ ਬਹੁਤ ਪੜ੍ਹੇ ਲਿਖੇ, ਬੜੇ ਸੂਝਵਾਨ, ਬੜੇ ਗਿਆਨਵਾਨ ਸਾਰੇ ਆ, ਲੇਕਿਨ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਦਰ ਤੇ ਉਹੀ ਪ੍ਰਵਾਨ ਹੁੰਦਾ ਆਪਸ ਕੋ ਜਿਹੜਾ ਮਹਾਰਾਜ ਇੱਥੇ ਨਿਭ ਕੇ ਆਉਂਦਾ ਆ, ਉਹੀ ਪ੍ਰਵਾਨ ਚੜ੍ਹਦਾ।
ਵੀ ਡੈਕ ਰੈਡੀਸਨ ਬਲੂ ਸਰਚ ਕਰ ਲਿਓ, ਉਹਦੇ ਤੁਹਾਨੂੰ ਸਾਰੀਆਂ ਫੋਟੋਆਂ ਨਜ਼ਰ ਆ ਜਾਣਗੀਆਂ। ਅੰਦਰ ਬਾਹਰ ਬਣਿਆ ਹੋਇਆ, ਬਾਹਰ ਜਿੱਥੋਂ ਸਰੂਪ ਲੈ ਕੇ ਜਾਣੇ ਨੇ ਉੱਥੇ ਸਮੋਕਿੰਗ ਜ਼ੋਨ ਬਣਿਆ ਹੋਇਆ ਆ। ਸੋ ਉੱਥੇ ਵੀਡੀਓ ਵੀ ਬਣੀਆਂ ਹੋਈਆਂ ਸਾਡੇ ਕੋਲੋਂ, ਅਸੀਂ ਗਏ ਸੀਗੇ, ਵੀਡੀਓ ਬਣਾਈਆਂ ਸੀਗੀਆਂ, ਗੋਰੇ ਸਾਰੇ ਉੱਥੇ ਸਮੋਕਿੰਗ ਕਰਦੇ ਸੀਗੇ। ਸੋ ਤੁਸੀਂ ਉਹਨਾਂ ਨੂੰ ਕਿੱਦਾਂ ਰੋਕ ਲੋਗੇ?
ਜਿਹੜਾ ਓਨਰ ਵੀ ਨਾਲ ਰਲਿਆ ਹੋਇਆ, ਓਨਰ ਕਹਿ ਰਿਹਾ ਕਿ ਮੇਰਾ ਗੁਰੂ ਸ਼ਰਾਬ ਪੀਣ ਨੂੰ ਆਗਿਆ ਦਿੰਦਾ ਆ, ਮੇਰੇ ਘਰ ਸਰੂਪ ਪਿਆ ਆ, ਤੁਸੀਂ ਮੇਰੇ ਘਰੋਂ ਸਰੂਪ ਲਿਜਾ ਕੇ ਦਿਖਾ ਦਿਓ, ਮੈਂ ਵੀ ਦੇਖ ਲਾਂਗਾ। ਉਹ ਚੈਲੰਜ ਕਰ ਰਿਹਾ ਆ ਇੱਕ ਇੱਕ ਕਮਿਊਨਿਟੀ ਨੂੰ, ਆਪ ਸਿੱਖ ਹੋ ਕੇ। ਉਹ ਇੱਕ ਕਰਪਟ ਬੰਦਾ ਆ। ਉਹਦੀ ਤੁਸੀਂ ਸੁੱਖੀ ਰਾਏ ਨਾਂ ਆ, ਗੂਗਲ ਤੇ ਸਰਚ ਕਰ ਲਿਓ, ਸੀਬੀਸੀ ਦੇ ਨਿਊਜ਼ ਪਈ ਹੈ, ਸੋਲਾਂ ਮਿਲੀਅਨ ਡਾਲਰ ਦਾ ਫਰਾਡ ਕੀਤਾ ਉਸ ਬੰਦੇ ਨੇ ਫੈਡਰਲ ਸਰਕਾਰ ਦੇ ਨਾਲ। ਸੋ ਉਹ ਕਰਪਟ ਬੰਦਾ ਆ, ਉਹਨੇ ਸਾਡਾ ਸਾਥ ਨਹੀਂ ਦੇਣਾ। ਅਸੀਂ ਪਰਿਵਾਰ ਦੇ ਹਾੜੇ ਕੱਢ ਲਏ ਜੀ ਬਹੁਤ, ਉਹਨਾਂ ਨੂੰ ਨਿਮਾਣੇ ਹੋ ਕੇ ਮੈਸੇਜ ਕੀਤੇ, ਗੱਲਬਾਤ ਕੀਤੀ, ਭਾਈ ਸਾਹਿਬ ਨੇ ਤੁਹਾਨੂੰ ਸਾਰਾ ਕੁਝ ਦੱਸਿਆ। ਉਹ ਟਸ ਤੋਂ ਮਸ ਨਹੀਂ ਹੋ ਰਹੇ। ਉਹ ਕਹਿ ਰਹੇ ਮੇਰਾ ਵਿਆਹ ਇਹ ਐਦਾਂ ਹੀ ਹੋਊਗਾ ਜਿੱਦਾਂ ਮਿੱਥਿਆ ਗਿਆ ਸੀਗਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਸੋ ਇਹ ਹੁਣ ਸੰਗਤ ਨੇ ਆਪ ਡਿਸਾਈਡ ਕਰਨਾ ਆ ਕਿ ਉਹਦਾ ਵਿਆਹ ਹੋਣ ਦੇਣਾ ਆ। ਆਪਾਂ ਗੁਰੂ ਸਾਹਿਬ ਦੀ ਬੇਅਦਬੀ ਦੇਖ ਲਈਏ। ਪਹਿਲੀ ਗੱਲ ਉਲੰਘਣਾ ਸੀਗੀ ਕਿ ਗੁਰੂ ਸਾਹਿਬ ਜੀ ਦਾ ਸਰੂਪ ਲੈ ਕੇ ਜਾ ਰਹੇ। ਹੁਣ ਜਿਹੜੀ ਜਗ੍ਹਾ ਤੇ ਸਰੂਪ ਲੈ ਕੇ ਜਾ ਰਹੇ ਉਹ ਬੇਅਦਬੀ ਹੈ। ਸਾਹਮਣੇ ਸ਼ਰਾਬਾਂ ਦੀਆਂ ਬੋਤਲਾਂ ਪਈਆਂ ਆ ਤੇ ਉੱਥੇ ਸਰੂਪ ਪਿਆ ਗੁਰੂ ਸਾਹਿਬ ਜੀ ਦਾ। ਦੱਸੋ ਕਿਹੜਾ ਸਤਕਾਰ ਆਦਰ ਆ? ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ ਤੇ ਪਾਪਾਂ ਦੇ ਭਾਗੀ ਬਣਨਾ ਉਹਨਾਂ ਨੇ। ਸੋ ਮੈਂ ਦਰਖਾਸਤ ਕਰਾਂਗਾ ਇੱਥੇ ਜਿਹੜੇ ਆਪਣਾ ਗਗਨ ਸਿੰਘ ਭਾਜੀ, ਧਰਮ ਸਿੰਘ ਭਾਜੀ, ਜੇ ਕੁਝ ਕਹਿਣਾ ਚਾਹਣ, ਜਗਜੀਤ ਸਿੰਘ ਭਾਜੀ ਕੁਝ ਕਹਿਣਾ ਚਾਹਣ, ਉਹ ਜ਼ਰੂਰ ਸੰਗਤ ਨਾਲ ਸਾਂਝਾ ਕਰ ਦੇਣ। ਪਰ ਅਸੀਂ ਇਹਦੇ ਮਿੱਥ ਲਈਏ ਕਿ ਅਸੀਂ ਇਹ ਆਨੰਦ ਕਾਰਜ ਅਸੀਂ ਰੋਕਣਾ ਨਹੀਂ ਚਾਹੁੰਦੇ ਜੀ। ਸਾਡੀ ਉਹਨਾਂ ਨੂੰ ਇਹੀ ਗੁਜ਼ਾਰਿਸ਼ ਆ, ਦਸ ਮਿੰਟ ਦੇ ਦੂਰ ਗੁਰਦੁਆਰਾ ਸਾਹਿਬ ਅਵੇਲੇਬਲ ਆ, ਤੁਸੀਂ ਉੱਥੇ ਆ ਕੇ ਆਪਣਾ ਆਨੰਦ ਕਾਰਜ ਕਰੋ, ਮੁੜ ਕੇ ਆਪਣੀ ਪਾਰਟੀ ਕਰੋ, ਉੱਥੇ ਜਾ ਕੇ ਜੋ ਮਰਜ਼ੀ ਕਰੋ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਉਹ ਪਰਿਵਾਰ ਨਹੀਂ ਜੀ, ਅੱਜ ਕੱਲ ਸਾਰੇ ਇੰਸਟਾਗ੍ਰਾਮ ਦੇ ਪੱਟੇ, ਸਾਡਾ ਵਿਆਹ ਇਦਾਂ ਹੋਵੇ, ਉਦਾਂ ਹੋਵੇ, ਐਦਾਂ ਦੀਆਂ ਫੋਟੋਆਂ ਵੀਡੀਓ ਹੋਣ, ਉਹਦੇ ਪੱਟੇ ਆ। ਠੀਕ ਹੈ ਜੀ।